ਮੈਨੂੰ ਥਾਇਰਾਇਡ, ਬੀਪੀ, ਸ਼ੂਗਰ, ਬਹੁਤ ਸਾਰੀਆਂ ਪ੍ਰੋਬਲਮਾਂ ਸੀ। ਯੋਗੇ ਦੇ ਨਾਲ ਮੈਨੂੰ ਸਾਰਾ ਬਿਲਕੁਲ ਬਹੁਤ ਹੀ ਬੈਨੀਫਿਟ ਮਿਲਿਆ ਔਰ ਮੈਂ ਬਿਲਕੁਲ ਤੰਦਰੁਸਤ ਹੋ ਰਹੀ ਹਾਂ। ਅਸੀਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਮਧੂ ਹੈ। ਮੈਂ ਦੋ ਮਹੀਨੇ ਤੋਂ ਯੋਗ ਯੋਗਸ਼ਾਲਾ 'ਚ ਆ ਰਹੀ ਹਾਂ। ਮੈਨੂੰ ਚਿਕਨਗੁਨੀਆ ਦੀ ਪ੍ਰੋਬਲਮ ਸੀਗੀ। ਮੇਰੀ ਚਿਕਨਗੁਨੀਆ ਦੀ ਸਾਰੀ ਦਵਾਈ ਛੁੱਟ ਗਈ ਹੈ ਯੋਗ ਕਰਕੇ। ਸੀ ਐਮ ਮਾਨ ਸਰਕਾਰ ਦਾ ਦਿਲੋਂ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ ਤੇ ਤੁਸੀਂ ਮਹੀਨੇ ਦੋ ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਮੇਰਾ ਨਾਮ ਜਗਰਾਜ ਪੰਡੋਰੀ ਹੈ ਜੀ। ਸਾਡੀ ਜਿਹੜੀ ਹੈਗੀ ਆ ਸਿਵਲ ਡਿਫੈਂਸ ਵੱਲੋਂ ਜਿਹੜੀ ਹੈਗੀ ਆ ਇੱਕ ਬਣੀ ਹੋਈ ਆ ਕਮੇਟੀ ਲਾ ਲਓ, ਸੰਸਥਾ ਲਾ ਲਓ, ਉਹਦੇ ਸਾਡੇ ਸੀਨੀਅਰ ਨੇ ਜਿਹੜੇ ਮਹਿੰਦਰ ਕਪਲ ਜੀ ਨੇ, ਹੋਰ ਅਖਲੇਸ਼ ਜੀ ਨੇ, ਕਈ ਹੋਰ ਸੀਨੀਅਰ ਨੇ, ਜੇ ਨਾਮ ਲਈਏ ਤਾਂ ਵਾਈਟ ਜ਼ਿਆਦਾ ਹੋ ਜੂਗੀ। ਅਸੀਂ ਇੱਕ ਤਾਂ ਇਹ ਕੀਤਾ ਸੀਗਾ ਵੀ ਇੱਥੇ ਟ੍ਰੈਫਿਕ ਦਾ ਜਿਹੜਾ ਹੈਗਾ ਸੁਬਾਹ ਸ਼ਾਮ ਬੱਚੇ ਲੰਘਦੇ ਆ, ਬਹੁਤ ਦਿੱਕਤ ਚ ਆਉਂਦੇ ਸੀ। ਤੋ ਆਪ ਜੀ ਨੇ ਰਿਕਾਰਡਿੰਗ ਵੀ ਕੀਤੀ, ਉਹ ਤੋਂ ਪਤਾ ਲੱਗ ਜਾਏਗਾ ਕਿ ਦੋ ਤੋਂ ਤਿੰਨ ਮਿੰਟਾਂ ਦੇ ਵਿੱਚ ਜਿਹੜੀ ਹੈਗੀ ਆ ਜਿਹੜੀ ਟ੍ਰੈਫਿਕ ਆ ਉਹ ਫਿਨਿਸ਼ ਹੋ ਜਾਂਦੀ ਆ।
ਅੱਗੇ ਕਿੰਨਾ ਟਾਈਮ ਲੱਗਦਾ ਸੀ?
ਅੱਗੇ ਤਾਂ ਐ ਮੰਨ ਕੇ ਚਲੋ ਡੇਢ ਡੇਢ ਘੰਟਾ, ਅੱਧਾ ਅੱਧਾ ਘੰਟਾ ਲੋਕ ਇੱਥੇ ਆਪਸ ਵਿੱਚ ਹੀ ਲੜੀ ਜਾਂਦੇ ਸੀ, ਕੋਈ ਪਤਾ ਨਹੀਂ ਲੱਗਦਾ ਸੀ ਕਿ ਇਹਨੇ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ ਜਾਣਾ।
ਅੱਜ ਤਿੰਨ ਗੱਡੀਆਂ ਲੰਘੀਆਂ, ਕਿੰਨਾ ਟਾਈਮ ਲੱਗਿਆ?
ਇੱਥੇ ਐ ਮੰਨ ਕੇ ਚੱਲੋ ਜੀ, ਜਿਹੜਾ ਗੱਡੀਆਂ ਦਾ ਟਾਈਮ ਸੀਗਾ ਉਹ ਤਾਂ ਚਲੋ ਪਤਾ ਨਹੀਂ, ਅਸੀਂ ਨੋਟ ਨਹੀਂ ਕੀਤਾ, ਪਰ ਜਿਹੜਾ ਟ੍ਰੈਫਿਕ ਦਾ ਟਾਈਮ ਸੀ ਤਾਂ ਅਸੀਂ ਘੜੀ ਦਾ ਟਾਈਮ ਦੇਖੀਏ, ਛੇ ਮਿੰਟਾਂ ਦੇ ਵਿੱਚ ਵਿੱਚ ਤਿੰਨੇ ਗੱਡੀਆਂ ਦੀ ਜਿਹੜੀ ਟ੍ਰੈਫਿਕ ਸੀ ਉਹ ਫਿਨਿਸ਼ ਹੋ ਗਈ ਹੈ।
ਅੱਗੇ ਕਿੰਨਾ ਟਾਈਮ ਲੱਗਦਾ ਤਿੰਨ ਗੱਡੀਆਂ ਨੂੰ?
ਅੱਗੇ ਤਿੰਨ ਗੱਡੀਆਂ ਨੂੰ ਐ ਲਾ ਲਓ ਡੇਢ ਡੇਢ ਘੰਟਾ ਇੱਥੇ ਖੜਾ ਰਹਿੰਦਾ ਸੀ, ਘੰਟਾ ਘੰਟਾ ਜਾਮ ਲੱਗਿਆ ਰਹਿੰਦਾ ਸੀ ਬਹੁਤ ਜ਼ਿਆਦਾ। ਸੋ ਧੰਨਵਾਦ ਕਰਾਂਗੇ ਅਸੀਂ ਐਸਐਸਪੀ ਸਾਹਿਬ ਦਾ, ਜਿਹੜੇ ਸਾਨੂੰ ਪੂਰੀ ਸਪੋਰਟ ਕਰ ਰਹੇ ਨੇ, ਔਰ ਸਾਡਾ ਜਿਹੜੀ ਸਿਵਲ ਡਿਫੈਂਸ ਆ ਉਹ ਪੂਰੀ ਟੀਮ ਦਾ, ਜਿਹੜੀ ਸਵੇਰੇ ਆਪਦਾ ਟਾਈਮ ਕੱਢਦੀ ਆ ਤੇ ਦੁਪਹਿਰੇ ਜਦੋਂ ਐ ਮੰਨ ਕੇ ਚੱਲੀਏ ਲੋਕ ਸੁੱਤੇ ਪਏ ਹੁੰਦੇ ਨੇ, ਬੱਚਿਆਂ ਨੂੰ ਛੁੱਟੀ ਆਉਂਦੀ ਆ ਦੋ ਵਜੇ, ਪੂਰੀ ਸਿਖਰ ਦੁਪਹਿਰੇ ਵੀ ਇੱਥੇ ਅਸੀਂ ਆ ਕੇ ਡਿਊਟੀ ਜਿਹੜੀ ਨਿਭਾਉਂਦੇ ਆ ਸਾਰੇ ਬੰਦੇ। ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਔਰ ਅਸੀਂ ਪਬਲਿਕ ਨੂੰ ਵੀ ਇਹ ਗੱਲ ਕਹਾਂਗੇ ਕਿ ਪੰਜ ਚਾਰ ਮਿੰਟਾਂ ਨਾਲ ਕੋਈ ਫਰਕ ਨਹੀਂ ਪੈਂਦਾ, ਸਾਡਾ ਸਾਥ ਦਿਆ ਕਰੋ। ਇਹ ਜਿਹੜੀ ਸਿਵਲ ਡਿਫੈਂਸ ਦੀ ਜਿਹੜੀ ਡਰੈਸ ਆ ਇਹ ਲੋਕਾਂ ਲਈ ਹੀ ਬਣੀ ਆ, ਲੋਕਾਂ ਨੂੰ ਸੁਚੇਤ ਕਰਨ ਲਈ ਜਾਂ ਉਹਨਾਂ ਨੂੰ ਕੋਈ ਵੀ ਸਾਡੇ ਕੋਲ ਮੈਸੇਜ ਆਉਂਦਾ ਭਲਾਈ ਦਾ ਉਹਨਾਂ ਨੂੰ ਦੇਣ ਲਈ। ਸੋ ਵੱਧ ਤੋਂ ਵੱਧ ਸਾਡਾ ਸਹਿਯੋਗ ਦਿਆ ਕਰੋ ਔਰ ਸਾਡਾ ਸਾਥ ਦਿਓ ਕਿ ਅਸੀਂ ਜੋ ਕੰਮ ਕਰ ਰਹੇ ਹਾਂ ਉਹ ਲੋਕ ਭਲਾਈ ਕੰਮ ਆ। ਸੋ ਧੰਨਵਾਦ ਆ ਸਾਰੇ ਮੁਲਾਜ਼ਮਾਂ ਦਾ।
ਕਿੰਨੀ ਟੀਮਾਂ ਲੱਗੀਆਂ ਹੋਈਆਂ ਫਾਟਕਾਂ ਤੇ, ਕਿੱਥੇ ਕਿੱਥੇ ਲੱਗੀਆਂ ਹੋਈਆਂ?
ਫਿਲਹਾਲ ਦੋ ਟੀਮਾਂ ਨੇ ਜੀ, ਜ਼ਿਆਦਾਤਰ ਸੇਖਾ ਰੋਡ ਤੇ ਆ, ਅੰਡਰ ਬ੍ਰਿਜ ਤੇ ਇੱਕ ਇੱਕ ਦਿਨ ਛੱਡ ਕੇ ਜਿਹੜੀ ਹੈਗੀ ਆ ਉੱਥੇ ਜਿਹੜੀ ਟੀਮ ਲੱਗਦੀ ਹੈ ਸਾਡੀ, ਉਹ ਵੀ ਜਿਸ ਹਿਸਾਬ ਨਾਲ ਉਤਸ਼ਾਹ ਮੈਂਬਰਾਂ 'ਚ ਮੈਨੂੰ ਲੱਗਦਾ ਵੀ ਅਸੀਂ ਉਹ ਵੀ ਪ੍ਰੋਪਰ ਟਾਈਮ ਅਸੀਂ ਕਲੀਅਰ ਕਰ ਲਾਂਗੇ।
ਮੇਰਾ ਨਾਮ ਨਿਸ਼ਚਲ ਕੁਮਾਰ ਹੈ ਜੀ ਤੇ ਅਸੀਂ ਇੱਥੇ ਸਿਵਲ ਡਿਫੈਂਸ ਦੇ ਵਾਰੀਅਰਸ ਹੈਗੇ ਹੈਗੇ ਐਜ ਅ ਵਲੰਟੀਅਰ ਅਸੀਂ ਇੱਥੇ ਸੇਵਾਵਾਂ ਨਿਭਾ ਰਹੇ ਹਾਂ, ਜੋ ਕਿ ਮਾਨਵ ਰਕਸ਼ਾ ਦੇ ਹਿੱਤੂ ਅਸੀਂ ਇੱਥੇ ਪਹਿਲਾਂ ਵੀ ਬਲੈਕ ਆਊਟ ਵੇਲੇ ਵੀ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ ਸੀ, ਉਦੋਂ ਬਹੁਤ ਸੇਵਾਵਾਂ ਨਿਭਾਈਆਂ, ਤੇ ਹੁਣ ਅਸੀਂ ਇੱਥੇ ਟ੍ਰੈਫਿਕ ਕੰਟਰੋਲ ਕਰਨ ਵਾਸਤੇ ਇੱਥੇ ਸੇਖੇ ਫਾਟਕ ਬਰਨਾਲਾ ਵਿਖੇ ਆਪਦੀਆਂ ਸੇਵਾਵਾਂ ਨਿਭਾ ਰਹੇ ਹਾਂ, ਜੋ ਕਿ ਸਵੇਰ ਵੇਲੇ ਜਦੋਂ ਸਕੂਲ ਟਾਈਮ ਹੁੰਦਾ, ਬੱਚਿਆਂ ਨੂੰ ਇੱਥੇ ਟ੍ਰੈਫਿਕ ਦੇ ਵਿੱਚ ਬਹੁਤ ਲੰਬਾ ਟਾਈਮ ਖੜ੍ਹਨਾ ਪੈਂਦਾ ਸੀ। ਪਹਿਲਾਂ ਜਦੋਂ ਟ੍ਰੇਨ ਆਉਂਦੀ ਸੀ ਤਾਂ ਇੱਕ ਤੋਂ ਲੈ ਕੇ ਡੇਢ ਘੰਟਾ ਜਿਹੜਾ ਹੈਗਾ ਉਹ ਟ੍ਰੈਫਿਕ ਜਾਮ ਹੋ ਜਾਂਦਾ ਸੀ, ਕਿਉਂਕਿ ਇੱਧਰਲੇ ਪਾਸਿਓਂ ਜਿਹੜਾ ਹੈਗਾ ਜੰਡਾਂਵਾਲਾ ਰੋਡ ਵਾਲੀ ਸਾਈਡ ਤੋਂ ਤਿੰਨ ਰਸਤੇ ਪੈਂਦੇ ਨੇ, ਦੂਸਰੀ ਪਾਸਿਓਂ ਇੱਕ ਰਸਤਾ ਪੈਂਦਾ, ਤਾਂ ਉਹ ਜਾਮ ਬਹੁਤ ਵੱਡਾ ਲੱਗ ਜਾਂਦਾ ਸੀ, ਕ੍ਰੋਸਿੰਗ ਨਹੀਂ ਸੀ ਹੋ ਪਾਉਂਦੀ ਪ੍ਰੋਪਰ। ਤਾਂ ਹੁਣ ਸਾਡੇ ਜਿਹੜੇ ਸਿਵਲ ਡਿਫੈਂਸ ਦੇ ਵਲੰਟੀਅਰਸ ਹੈਗੇ ਨੇ, ਉਹਨਾਂ ਨੇ ਇਹ ਤਹੱਈਆ ਚੱਕਿਆ ਤੇ ਇਸ ਟ੍ਰੈਫਿਕ ਨੂੰ ਕੰਟਰੋਲ ਕੀਤਾ। ਸਵੇਰੇ ਸਕੂਲ ਟਾਈਮ ਵੇਲੇ ਔਰ ਦੁਪਹਿਰੇ ਦੇਖੋ, ਜਦੋਂ ਕਿ ਇੰਨੀ ਅੱਜ ਕੱਲ੍ਹ ਦੇ ਗਰਮੀ ਦੇ ਮੌਸਮ ਦੇ ਵਿੱਚ ਇੰਨੀ ਧੁੱਪ ਹੁੰਦੀ ਹੈ, ਤਾਂ ਉਦੋਂ ਵੀ ਸਾਡੇ ਸਿਵਲ ਡਿਫੈਂਸ ਦੇ ਜਿਹੜੇ ਹੈਗੇ ਨੇ ਵਲੰਟੀਅਰਸ, ਉਦੋਂ ਵੀ ਇਹ ਟ੍ਰੈਫਿਕ ਕੰਟਰੋਲ ਕਰਦੇ ਆ, ਕਿਉਂਕਿ ਸਕੂਲ ਦੇ ਵਿੱਚ ਛੁੱਟੀ ਹੁੰਦੀ ਹੈ, ਬੱਚੇ ਆਉਂਦੇ ਆ, ਉਦੋਂ ਟ੍ਰੈਫਿਕ ਬਹੁਤ ਜ਼ਿਆਦਾ ਲੱਗਦਾ। ਹੁਣ ਕਿੱਥੇ ਪਹਿਲਾਂ ਇੱਕ ਤੋਂ ਡੇਢ ਘੰਟਾ ਲੱਗਦਾ ਸੀ ਟ੍ਰੈਫਿਕ ਨੂੰ ਨਿਕਲਣ ਨੂੰ, ਹੁਣ ਦੋ ਤੋਂ ਲੈ ਕੇ ਤਿੰਨ ਮਿੰਟ ਦੇ ਵਿੱਚ ਇਹ ਸਾਰਾ ਟ੍ਰੈਫਿਕ ਕਲੀਅਰ ਹੋ ਜਾਂਦਾ ਜੀ।
ਲੋਕ ਜਾਗਰੂਕ ਨਹੀਂ ਹੋ ਰਹੇ, ਇਹਨੂੰ ਕਿਵੇਂ ਦੇਖਦੇ ਹੋ?
ਲੋਕ ਸਾਡਾ ਸਹਿਯੋਗ ਵੀ ਕਰ ਰਹੇ ਨੇ, ਬਹੁਤੇ ਜ਼ਿਆਦਾ ਲੋਕ, ਨੱਬੇ ਪਰਸੈਂਟ ਲੋਕ ਸਾਡਾ ਸਹਿਯੋਗ ਕਰਦੇ ਨੇ ਔਰ ਇਸ ਚੀਜ਼ ਦੀ ਸ਼ਲਾਘਾ ਕਰ ਰਹੇ ਨੇ। ਪਰ ਠੀਕ ਹੈ, ਇੱਕ ਦੋ ਵਿੱਚੋਂ ਹੁੰਦੇ ਨੇ ਅਨਸਰ ਸਮਾਜ ਦੇ ਵਿੱਚ, ਉਹ ਵੀ ਹੌਲੀ ਹੌਲੀ ਸਮਝ ਜਾਣਗੇ ਜਦੋਂ ਉਹਨਾਂ ਨੂੰ ਪਤਾ ਚੱਲੇਗਾ ਕਿ ਉਹਨਾਂ ਦੀ ਸੇਫਟੀ ਔਰ ਉਹਨਾਂ ਦੀ ਭਲਾਈ ਵਾਸਤੇ ਹੀ ਕੰਮ ਹੋ ਰਿਹਾ ਹੈ।
ਜਿਹੜੇ
ਕਰਨੈਲ ਸਿੰਘ ਨਾਂ ਹੈ, ਸਾਧ ਹੈ ਮੈਂ ਸਾਧ।
ਜਿਹੜੇ ਮੁੰਡੇ ਕੰਮ ਕਰ ਰਹੇ, ਵਧੀਆ ਕਰ ਰਹੇ ਜੀ?
ਇੱਕ ਨੰਬਰ ਦਾ ਕੰਮ ਹੈ ਇਹ। ਇਹੋ ਜਿਹੀ ਡਿਊਟੀ ਨਾ ਮੈਂ ਜਲਾਲਾਬਾਦ ਦਾ, ਅੰਮ੍ਰਿਤਸਰ ਦਾ, ਕਿਤੇ ਨਹੀਂ ਵੇਖੀ ਜਿਹੋ ਜਿਹੀ ਇਹਨਾਂ ਦੀ ਡਿਊਟੀ ਹੈ।
ਕਿਹੜੀ ਜਗ੍ਹਾ ਤੇ ਕਰ ਰਹੇ ਜੀ ਇਹ ਡਿਊਟੀ, ਕਿਹੜੀ ਜਗ੍ਹਾ ਤੇ ਕਰ ਰਹੇ?
ਇਹ ਇੱਥੇ ਬਰਨਾਲੇ।
ਲੋਕ ਵੀ ਇਹਨਾਂ ਨੂੰ ਗਾਲਾਂ ਕੱਢਦੇ ਆ, ਜਾਗਰੂਕ ਨਹੀਂ ਹੋ ਰਹੇ, ਕਿਵੇਂ ਦੇਖਦੇ ਹੋ?
ਉਹ ਉਹ ਖਿਲਾਫ ਆ ਉਹਨਾਂ ਦਾ, ਚਲਾਨ ਕਰਨ।
ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਲੱਗਦਾ ਜੀ।
ਹਾਂ, ਮੈਂ ਆਨਾ।